ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਗੱਲ ਇੱਦਾਂ ਹੈ ਵੀ ਗਰਮੀ ਦਾ ਪੂਰਾ ਜ਼ੋਰ ਆ, ਹੈ ਨਾ, ਤੇ ਵੱਟ ਕੱਢੇ ਪਏ ਆ ਜੀ ਗਰਮੀ ਨੇ ਹੁਣ ਤਾਂ। ਹੁਣ ਟਾਈਮ ਹੋ ਗਿਆ ਜੀ ਅੱਜ ਤਿੰਨ ਵਜੇ ਦਾ, ਤਿੰਨ ਵਜੇ ਦਾ ਟਾਈਮ ਆ ਦੁਪਹਿਰ ਦਾ। ਅੱਜ ਡੰਗਰਾਂ ਵਿੱਚ ਅਸੀਂ ਆ ਗਏ ਸਾਜਰੇ। ਉਹ ਸਾਜਰੇ ਕਾਹਤੇ ਆ ਗਏ ਉਹ ਵੀ ਤੁਹਾਨੂੰ ਮੈਂ ਦਿਖਾਉਂਦਾ। ਪਹਿਲਾਂ ਆਹ ਪਤਾ ਨਹੀਂ ਕਿਆ ਚੱਕਰ ਹੋ ਗਿਆ ਸਾਲਾ, ਮੱਕੀ ਕਿੱਦਾਂ ਪਤਾ ਨਹੀਂ ਤਾਂ ਇਹ ਕਾਹ ਨੇ ਤੋੜਤੀ ਇਹ ਮੱਕੀ, ਕੋਈ ਜਾਨਵਰ ਵੀ ਕੁੱਤਿਆਂ ਕੱਤਿਆਂ ਨੇ ਤੋੜਤੀ ਮੈਨੂੰ ਲੱਗਦਾ, ਲੜਦਿਆਂ ਲੁੜਦਿਆਂ ਨੇ ਸ਼ਾਇਦ। ਆਹ ਦੇਖੋ ਤੁਹਾਨੂੰ ਦਿਖਾਵਾਂ, ਆਹ ਮੱਕੀ ਪਤਾ ਨਹੀਂ ਕਿਹਨੇ ਨੁਕਸਾਨ ਕਰਤਾ ਦੱਸ, ਅਸੀਂ ਭੰਨਤੀ ਇਹ ਤਾਂ ਕੁੱਤਿਆਂ ਕੱਤਿਆਂ ਨੇ ਕਰਤਾ। ਸੂਰ ਸਾਰ ਨੇ ਤਾਂ ਹੁਣ ਕਿਆ ਆਉਣਾ, ਹਜੇ ਤਾਂ ਦੁੱਧ ਜਿਹਾ ਹੀ ਆ। ਬਾਕੀ ਸੂਰ ਨੇ ਤਾਂ ਇੱਕੇ ਜਗ੍ਹਾ ਥੋੜ੍ਹੀ ਕਰਨਾ ਤਾਂ, ਸੂਰ ਨੇ ਤਾਂ ਫਿਰ ਸਭ ਪਾਸੇ ਨੁਕਸਾਨ ਕਰਨਾ ਦਾ। ਤੇ ਚਲੋ ਕੋਈ ਗੱਲ ਨਹੀਂ, ਖੈਰ। ਅੱਜ ਅਸੀਂ ਸਾਜਰੇ ਡੰਗਰਾਂ 'ਚ ਤਾਂ ਆਏ ਆ ਜੀ, ਸਾਡਾ ਕੱਲ੍ਹ ਟੁੱਟ ਗਿਆ ਜੀ ਫੌੜਾ, ਜਿਹਦੇ ਨਾਲ ਆਪਾਂ ਗੋਹਾ ਇਕੱਠਾ ਕਰਦੇ ਹਾਂ, ਹੈ ਨਾ। ਉਹ ਫੌੜਾ ਟੁੱਟਣ ਕਰਕੇ ਭਾਈ, ਫੌੜਾ ਤਾਂ ਵੈਸੇ ਇੱਕ ਹੋਰ ਹੈਗਾ, ਦੋ ਹੈ ਜੀ, ਜਿਹੜਾ ਦੂਜਾ ਉਹ ਥੋੜ੍ਹਾ ਘਸਿਆ ਹੋਇਆ, ਘਸੇ ਹੋਏ ਕਰਕੇ ਉਹਦੇ ਦਾ ਮਤਲਬ ਕੰਮ ਉਨਾ ਨਹੀਂ ਲੈ ਹੁੰਦਾ ਜਿੰਨਾ ਫੌੜੇ ਦਾ ਕੰਮ ਹੁੰਦਾ। ਮੇਨ ਮੇਨ ਕੰਮ ਸਾਰਾ ਫੌੜੇ ਦਾ ਹੀ ਹੁੰਦਾ ਵੈਸੇ ਤਾਂ, ਪਰ ਉਹਦਾ ਬੀਂਡਾ ਟੁੱਟ ਗਿਆ ਜੀ, ਝੋਟੇ ਨੇ ਨਾ ਪੈਰ ਰੱਖਤਾ ਉਹਦੇ ਪਰ ਕੱਲ੍ਹ, ਜਾਂ ਕੱਖਾਂ ਨੂੰ ਬਿੱਟੂ ਗਿਆ, ਇਹ ਫੌੜਾ ਪਿੱਛੇ ਹੀ ਰੱਖ ਗਿਆ, ਉਹ ਕਿਤੇ ਪੂੰਛ ਗੱਲ ਸਿੱਟ ਲਿਆ ਉਹਨੇ, ਪਤਾ ਨਹੀਂ ਆਪਣੇ ਵੱਲ ਨੂੰ ਕਿੱਦਾਂ ਸਿੱਟ ਲਿਆ ਅਤੇ ਉਹਨੇ ਪੈਰ ਰੱਖ ਕੇ ਬੀਂਡਾ ਤੋੜਤਾ ਜੀ। ਬੀਂਡਾ ਪਵਾ ਕੇ ਲਿਆਂਦਾ ਜੀ ਅੱਜ, ਅਤੇ ਕੱਲ੍ਹ ਫਿਰ ਡਿਊਟੀ ਸਾਡੀ ਰਹਿ ਗਈ ਅੱਧ ਵਿਚਾਲੇ। ਡਿਊਟੀ ਕਿਹੜੀ ਜੀ? ਗੋਹੇ ਦੀ। ਜਿਹੜਾ ਕੰਮ ਆਪਾਂ ਕਰਦੇ ਆ ਉਹਦੇ 'ਚ ਕੋਈ ਸ਼ਰਮ ਨਹੀਂ ਹੈਗੀ। ਗੋਹਾ ਭਾਈ ਚੱਕ ਨਹੀਂ ਜੀ ਹੋਇਆ ਕੱਲ੍ਹ। ਅੱਜ ਹੁਣ ਮੈਂ ਤੁਹਾਨੂੰ ਦਿਖਾਉਂਦਾ, ਅੱਜ ਲੱਗ ਗਏ ਜੀ ਢੇਰ ਗੋਹੇ ਦੇ। ਅੱਜ ਹੁਣ ਘੱਟੋ ਘੱਟ ਵੀ ਜੇ ਜ਼ਿਆਦਾ ਨਹੀਂ, ਮੇਰੇ ਅੰਦਾਜ਼ੇ ਨਾਲ ਬਿਆਲੀ ਤਰਤਾਲੀ ਟੋਕਰੀਆਂ ਹੋ ਜਾਣੀਆਂ। ਤੁਸੀਂ ਕਹਿਣਾ ਵੀ ਐਵੇਂ ਗੱਪ ਮਾਰਦਾ ਪਤਾ ਨਹੀਂ, ਤੇ ਤੁਹਾਨੂੰ ਮੈਂ ਦਿਖਾ ਦਿੰਦਾ ਭਾਈ ਕਿੱਡੇ ਕਿੱਡੇ ਢੇਰ ਲੱਗ ਗਏ, ਹੈ ਨਾ। ਹੁਣ ਤਿੰਨ ਵਜੇ ਅੱਜ ਅਸੀਂ ਆਏ ਹੋਏ ਆ ਸਾਜਰੇ ਡੰਗਰਾਂ 'ਚ, ਤਾਂ ਹੀ ਆਏ ਹੋਏ ਆ ਵੀ ਘੰਟਾ ਡੇਢ ਘੰਟਾ ਸਾਨੂੰ ਇਕੱਲਾ ਗੋਹੇ ਨੂੰ ਹੀ ਲੱਗ ਜਾਣਾ ਅੱਜ, ਬਾਕੀ ਕੰਮ ਬਾਅਦ ਦੇ, ਹੈ ਨਾ। ਤੇ ਆਹ ਦੇਖੋ ਤੁਹਾਨੂੰ ਵੀ ਦਿਖਾਵਾਂ ਫਿਰ। ਲਓ ਜੀ ਗਿਣੋ ਹੁਣ ਢੇਰੀਆਂ, ਇੱਕ, ਦੋ, ਤਿੰਨ ਹੈਂ, ਆ ਚਾਰ। ਹਾਂ ਬਿੱਟੂ, ਅੱਜ ਫਿਰ ਲਾਗੇ ਢੇਰ ਹੈ।
हाँ जी। हाँ,
ਅੱਜ ਤਾਂ ਰੇਲ ਬਣਨੀ ਆਪਣੀ ਦੋਹਾਂ ਦੀ।
रेल की पट्टे पा के चुबाई स्टार्ट कर लीजिए।
ਹਾਂ, ਗੋਹਾ ਫਿਰ ਬਾਅਦ ਗੋਹਾ ਬਾਅਦ ਚ ਚੱਕਣਾ।
चुबाई करके, हाँ, चुबाई करके तुरंत गुहा फेंकने लग जाएंगे, तब उसके बाद पानी पिलाएंगे।
ਹਾਂ, ਅੱਛਾ ਅੱਛਾ, ਇੱਦਾਂ ਕਰਨਾ ਹੈ, ਠੀਕ ਆ।
पहले चुबाई करना है, नहीं तो लेट हो जाएगा।
ਹਾਂ, ਪਹਿਲਾਂ ਚੁਆਈ ਕਰ, ਫਿਰ ਚੁਆਈ ਲੇਟ ਹੋ ਜਾਣੀ ਨਹੀਂ ਹੈ ਨਾ। ਚੱਲ ਪਹਿਲਾਂ ਇੱਦਾਂ ਕਰ ਲੈਂਦੇ ਆ, ਫਿਰ ਚੁਆਈ ਸ਼ੁਰੂ ਕਰਕੇ ਬਾਕੀ ਕੰਮ ਫੇਰ ਦੇਖਦੇ ਆ ਹਨਾ। ਅੱਜ ਗਿਰ ਵੀ ਗਿਆ ਕਹਿੰਦੇ ਤੂੰ, ਹੈਂ?
और ये थे देख लो।
ਹੋ ਹੋ, ਸੱਟ ਲੱਗ ਗਿਆ।
हाँ, आ, आ, गोहे के ऊपर गिर गया, भैंसे खींच लिया हमको।
ਕਿੱਥੇ ਗਿਰ ਗਿਆ? ਅੱਛਾ, ਮੈਂ ਮੈਂ ਗੋਹੇ 'ਤੇ ਪੈਰ ਤਿਲਕ ਗਿਆ।
हाँ, भैंस आगे नि, निकल गया, मैं रस्सी पकड़ा हुआ है, भैंस जो घिंचा ना हमको, भैंस के साथ ही मैं सुहागा जैसे चले गया।
ਹਾਂ ਹੂੰ ਹਾਂ, ਗੋਹੇ ਦੇ ਉੱਪਰ।
हाँ
ਓਹੋ, ਇਹ ਤਾਂ ਬੜਾ ਕੰਮ ਖਰਾਬ ਹੋਇਆ। ਸੁਹਾਗਾ ਹੀ ਕਿਆ ਨਾਮ, ਸੁਹਾਗੇ ਜੈਸੇ ਚਲੇ ਗਈ।
हाँ जी। तब फिर कपड़े उपड़े धोआ, नहाया सुनाया, रोटी खाए।
ਹਾਂ, ਨਹਾ ਨੂਹ ਕੇ ਫਿਰ ਰੋਟੀ ਖਾਧੀ।
हाँ हाँ जी।
ਹਾਂ, ਮੈਂ ਇਸਨੇ ਲੇਪ ਲਾਤਾ ਅੱਜ ਗੋਹੇ ਦਾ ਹੈ।
हम्म।
ਦੱਸ ਭਾਈ, ਐਂ ਵੀ ਹੋ ਜਾਂਦਾ। ਦੇਖ ਲੈ, ਕਈ ਬੰਦੇ ਕਹਿੰਦੇ ਕਈ ਬੰਦੇ ਕਹਿੰਦੇ ਨੇ ਡੰਗਰਾਂ ਦਾ ਕੰਮ ਸੌਖਾ ਬਿੱਟੂ।
और हाँ, डंगर के काम जेरे आदमी का किया है वही आदमी करेगा, दूसरे नया आदमी जो कहेगा हम कर लेंगे, वो साला पैसा भी नहीं लेगा आपके।
ਹਾਂ, ਦੇਖ ਲੈ ਕਾ। ਹਾਂ ਹਾਂ,
कहेगा सरदार जी आते हैं जरा फिर के टट्टी करके, टट्टी करते करते चले गया।
ਗੱਲ ਵੀ ਠੀਕ, ਗੱਲ ਵੀ ਠੀਕ ਆ ਬਾਈ, ਕੰਮ ਬੜਾ ਔਖਾ ਏ। ਬਿੱਟੂ ਦਾ ਸਿੱਧਾ ਹੀ ਹੋ ਜਾਂਦਾ ਫਿਰ। ਆਹ ਦੇਖੋ ਜੀ, ਆਹ ਪਵਾਇਆ ਫੌੜਾ ਬਿੰਡਾ, ਸੌਰੀ ਫੌੜਾ ਤਾਂ ਨਵਾਂ ਹੀ ਤਾਂ, ਬਿੰਡਾ ਟੁੱਟ ਗਿਆ ਤਾਂ ਤੇ ਆ ਬਿੰਡਾ।
भैंसे से हट गया था भी फोड़े के ऊपर, वो चोटा नहीं, हाँ टूट गया।
ਹਾਂ, ਮੈਂ ਇਸ ਝੋਟੇ ਨੇ ਪੈਰ ਰੱਖਤਾ ਹਨਾ।
हम तो
ਹਾਂ, ਉਹ ਆਏ ਆ ਬਿੱਟੂ, ਆ ਹੁਣ ਬਿੰਡਾ ਵਧੀਆ ਲੰਬਾ ਆਇਆ ਹਨਾ, ਉਹ ਦੂਆ ਬਿੰਡਾ ਛੋਟਾ ਹੋ ਗਿਆ ਦਾ ਯਾਰ।
और हाँ, अपने are के लिए बढ़िया है, कोडा नहीं होना पड़ेगा।
ਹਾਂ
कल परसों को ना हमको ये थे।
ਹਾਂ, ਅੱਛਾ, ਠੀਕ ਆ ਠੀਕ ਆ।
हाँ, शुक्र करो से ये फोड़ा टूट गया सो बढ़िया बढ़िया हो गया।
ਫੌੜਾ ਕੇ ਬਹਾਨੇ ਪਿੰਡਾ ਨਵਾਂ ਪੈ ਗਿਆ ਲੰਬੇ ਵਾਲਾ।
हाँ
ਠੀਕ ਆ ਠੀਕ ਆ। ਆਹ ਦੇਖੋ ਜੀ, ਇੱਧਰ ਢੇਰ ਲੱਗੇ ਵੇ, ਦੇਖ ਲਓ ਹੁਣ ਤੁਸੀਂ, ਇੱਕ ਦੋ ਤਿੰਨ ਚਾਰ, ਇਹ ਹੈ ਵੀ ਢੇਰ ਵੀ ਦੇਖ ਲਓ ਕਿੱਡਾ ਹੈਂ, ਘੱਟੋ ਘੱਟ ਚਾਰ ਟੋਕਰੀਆਂ ਦਾ ਇੱਕ ਢੇਰ ਆ, ਪੰਜ ਦਾ।
कोई बात नहीं है, टेंशन क्या लेना है, यही रोजी रोटी है अपना।
ਨਾ ਨਾ, ਉਹ ਟੈਨਸ਼ਨ ਨਹੀਂ, ਰੋਜੀ ਰੋਟੀ ਦਾ ਬਿੱਟੂ ਹੈਗਾ, ਟੈਨਸ਼ਨ ਤਾਂ ਕਾਸੀ ਦੀ ਨਹੀਂ।
हाँ हाँ
ਮੈਂ ਤਾਂ ਵੀਡੀਓ ਦੇਖਣ ਵਾਲੇ ਬੰਦਿਆਂ ਨੂੰ ਦਿਖਾਉਂਦਾ ਵੀ ਬਾਈ, ਮੈਂ ਵੀਡੀਓ ਦੇਖਣ ਵਾਲੇ ਬੰਦੇ
हाँ, ये तो अपना काम है। दो मिनट में चक चक के परे करके रोटी खा के नहा धो के बस ऐश करो।
ਆਰਾਮ ਸੇ ਸੌ ਜਾਓ। ਹਾਂ, ਨਹੀਂ ਗੱਲ ਤਾਂ ਠੀਕ ਆ ਤੇਰੀ।
हाँ
ਮੈਂ ਪਰ ਵੀਡੀਓ ਵਾਲੇ ਬੰਦਿਆਂ ਨੂੰ ਦਿਖਾਉਂਦਾ ਵੀ ਭਾਈ ਐਂ ਢੇਰ ਲੱਗ ਗਏ, ਦੇਖ ਲਓ, ਇੱਕ ਟਾਈਮ ਨਹੀਂ ਗੋਹਾ ਚੱਕ ਹੋਇਆ।
हाँ,
ਹੈਂ,
जो आदमी जो काम किया है ना उसके लिए को वखा नहीं है।
ਹਾਂ ਹਾਂ
अभी आप कहते हैं पट्ठे ने पाया है चौबाई करना है, हम क्या सोचे दो मिनट में पट्ठे पाया चौबाई स्टार्ट,
ਹਾਂ ਹਾਂ, ਸਹੀ ਬਾਤ ਆ, ਮਿੰਟੋ ਮਿੰਟ ਹੋ ਗਿਆ।
मिनटों मिनट हो गया। कितने आदमी सोचेगा साला इतने डंगर को कैसे पानी पिलाएंगे, कैसे पट्ठे पाना है, क्या करना है।
ਜਿਹੜਾ ਪਹਿਲਾਂ ਹੀ ਡਰ ਜਾਂਦਾ ਬੰਦਾ, ਉਹ ਤੇ ਨਹੀਂ ਫੇਰ ਹੁੰਦਾ।
देखिए यहाँ आके जो देखेगा ना ऐसे करके, बस वो तो पानी करके देखते रह जाएगा।
ਹਾਂ ਹਾਂ ਹਾਂ
हाँ ये बात है। हम हम जो आए थे हम लग गए चुबाइए में लग गए स्टार्टे काम करने।
ਹਾਂ ਬਾਈ, ਇਹ ਗੱਲ ਬਿੱਟੂ ਦੀ ਪੱਕੀ ਐ ਵੀ ਜਿੱਦਣ ਇਹ ਆਇਆ, ਅਸੀਂ ਉੱਥੇ ਮੈਂ ਬਾਈ ਉਹ ਉੱਥੇ ਮੈਸਾਂ ਥੱਲੇ ਬੈਠੇ ਤੇ ਇੱਕ ਥੱਲੇ ਮੈਂ ਬੈਠਾ ਤਾਂ ਇੱਕ ਥੱਲੇ ਬਾਈ ਬੈਠਾ।
मेरा सरदार तुरंत ही बैठा दिया।
ਹਾਂ, ਸਹੁਰਾ ਸਾਹਿਬ ਲੈ ਕੇ ਆਏ ਤੇ ਡੈਡੀ ਕਹਿੰਦੇ ਲਿਆਓ ਭਾਈ ਬਿਠਾਓ, ਕਿਹੜੀ ਮੈਂ ਥੱਲੇ ਬਿਠਾਉਂਦੇ ਇਹਨੂੰ। <laughs> ਬਿੱਟੂ ਜਾਂਦੀ ਸਾਰ ਕੋਈ ਚਾਹ ਨਹੀਂ ਪਾਣੀ ਨਹੀਂ, ਚੱਲ ਜਦੇ ਮੈਂ ਥੱਲੇ ਹੈ। ਇਹ ਕੰਮ ਵਾਲੇ ਬੰਦੇ ਦੀ ਨਿਸ਼ਾਨੀ ਹੁੰਦੀ ਆ ਉਹ ਬਿੱਟੂ, ਕੰਮ ਵਾਲੇ ਬੰਦੇ ਦੀ ਨਿਸ਼ਾਨ।
हाँ जी सही बात है जी।
ਨਹੀਂ ਤਾਂ ਅਗਲਾ ਪੈ ਗਿਆ ਕਹਿੰਦਾ ਨਾ मैंने जी अभी कपड़ा बदलना है।
हमारे पास जहाँ पर हम रहते थे इतना छोटे तो रहते थे, गुरुद्वारे का पीछे में है कोठी, सरदुल सिंह सौदागर सिंह दोनों भाई है।
ਹੂੰ ਹਾਂ ਹਾਂ ਹੂੰ
हाँ उसका बेटा का नाम है अवतार सिंह।
ਹਾਂ
हाँ गुजर गया।
ਹਾਂ
उसके पास इतना छोटे तो काम किया है हमने, दो सौ डंगर उसके पास।
ਹਾਂ, ਫੇਰ
तब बुढ़ापुर में पुल उल कुछ नहीं बना था।
ਅੱਛਾ, ਫਿਰ ਤਾਂ ਤੂੰ ਬਹੁਤ ਪੁਰਾਣਾ ਖੁੰਡਾ।
हाँ अब वो आपका ताया जानता है।
ਹਾਂ ਹਾਂ, ਨਹੀਂ ਬਹੁਤ ਪੁਰਾਣਾ ਬੰਦਾ ਬਾਈ ਇਹ ਆਇਆ ਵਾ, ਐਨ ਵਧੀਆ ਕੰਮ ਕਰਦਾ ਏ।
हाँ
ਆ ਆਪਣਾ ਨਵਾਂ ਬਾਈ ਤਿਆਰ ਹੋ ਰਿਹਾ ਏ ਕੱਟਾ ਪੰਜ ਪੰਜ ਕਲਿਆਣਾ।
चलो जी आशीष लग जाते हैं पट्ठे पाने के लिए।
ਹਾਂ, ਹੋ ਤੂੰ ਕਾਇਮ ਬਾ, ਮੈਂ ਵੀ ਥੋੜੀ ਬਣਾ ਲਵਾਂ ਵੀਡੀਓ।
हाँ जब जो ब्रेक बन ब्रेक लगा लेता है ना, हम मजाक नहीं कहते हैं, वहां तो उठने का दिल नहीं करता।
ਹਾਂ ਹਾਂ ਹਾਂ, ਇਸੇ ਚ
जब जो एक बार जुट जुट गया काम में,
ਬਈ ਚਾਹ ਦਾ ਸ਼ੌਕੀਨ ਆ ਬਿੱਟੂ ਸਾਡਾ। ਚਾਹ ਦਾ ਗਲਾਸ ਇਹਨੂੰ ਨੂੰ ਮੈਂ ਭਰ ਕੇ ਲੈ ਕੇ ਆਇਆ, ਹੁਣ ਕਾਇਮ ਹੋ ਗਿਆ ਮਸਾਲਾ।
सही बात बोले, जातले वो चाय नहीं पी, पीते हैं, जातले सुस्ती ऐसे क, क, किए रहते हैं।
ਹਾਂ ਹਾਂ ਹਾਂ, ਹੁਣ ਚਾਹ ਦਾ ਗਲਾਸ ਅੰਦਰ ਚਲ ਗਿਆ,
जब जो चाय पीने के बाद में ये टनाटन हो गया, चलो भाई।
ਉੱਪਰ ਸੇ ਮਸਾਲਾ ਲੱਗ ਗਿਆ।
हाँ
ਬਿੱਟੂ ਯਾਰ, ਉਹ ਬੱਚੀ ਸਾਲੀ ਕਿਹੜੀ ਲੜੀ ਜਾਂਦੀ ਆ ਖੜਨੀ।
वो बच्ची जिसको खाली दे बोले थे, वही वो आज फिर बोल गया।
ਹਾਂ ਹਾਂ, ਠੀਕ ਆ ਠੀਕ ਆ ਠੀਕ ਆ, ਮੈਂ ਸਮਝ ਗਿਆ ਸਮਝ ਗਿਆ ਬਾਤ ਤੇਰਾ।
हाँ, ये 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 है सामने में।
ਹਾਂ, ਇਹਨੂੰ ਹੁਣ ਬੰਨ ਦੇਣਾ ਆਪਾਂ ਨੇ, ਰਾਤ ਨੂੰ ਛੱਡਣਾ ਨਹੀਂ ਅੱਜ।
ठीक है,
ਤੇ ਚੱਲ ਫੇਰ ਬਿੱਟੂ ਤੂੰ ਹੋ ਕੱਖਾਂ ਵੱਲ ਨੂੰ, ਮੈਂ ਫਿਰ ਜਦ ਤੱਕ ਚੁਆਈ ਕਰਾਂ ਸ਼ੁਰੂ।
चलते हैं।
ਕਿਆ ਕਰਨਾ, ਮੈਂ ਚੁਆਈ ਕਰਾਂ ਸ਼ੁਰੂ ਜਦ ਤੱਕ, ਹਨਾ?
हाँ, भैंस को चुबाई कर दीजिए।
ਮੈਂ ਕਰਦਾ ਜਦ ਤੱਕ ਚੁਆਈ ਸ਼ੁਰੂ, ਤੂੰ ਪਾ ਕੱਖ, ਉਹਤੇ ਬਾਅਦ ਫਿਰ ਦੇਖਦੇ ਆ ਝੱਟ ਆਪਾਂ ਗੋਹੇ ਦੀ, ਗੋਹੇ ਨਾਲ ਦੋ ਦੋ ਹੱਥ। ਤੇ ਹੁਣ ਆਪਾਂ ਕਰਨੀ ਚੁਆਈ ਸ਼ੁਰੂ ਜੀ। ਇੱਧਰ ਡਰਮ ਪਏ ਧੋਤੇ ਵੇ, ਇਹ ਧੁੱਪਾਂ 'ਚ ਰੱਖ ਦਈਦੇ ਆ ਧੋ ਕੇ। ਲਓ ਜੀ, ਉਹ ਰੱਖੀਏ ਸਮਾਨ।
ये ये दाना नहीं।
ਦਾਣਾ ਹੈ ਨਹੀਂ। ਲਓ ਭਾਈ, ਇੱਕ ਕੰਮ ਹੋਰ ਛਿੜ ਗਿਆ, ਹੁਣ ਪਹਿਲਾਂ ਫੀਡ ਲੈਣ ਜਾਣਾ ਪੈਣਾ।
अच्छा, डंगर को दाना दिए थे?
ਇਹਨੂੰ
दूध वाली गाय यार को पट दाना
ਗਾਇਆਂ ਨੂੰ ਮਤਲਬ ਤਾਂ ਬਾਈ ਨੇ ਪਾਤਾ ਹੋਣਾ।
नहीं दिए थे यार। तब हमने पट्टे बढ़ने करने जा रहे थे, हमने रेड़ी जोड़ के, तब वो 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 सब सारे हमको हाथ मारने लगा, बोला क्या जो छेती छेती।
ਹਾਂ ਹਾਂ, ਗਾਇਆਂ ਨੂੰ ਰਹਿ ਗਿਆ ਤਾਂ ਮੈਨੂੰ ਲੱਗਦਾ ਮੇਰੇ ਤੇ।
हाँ, तब मैं बोला क्यों हल्ला करने लग गया ये।
ਹਾਂ, ਫੇਰ ਪਾਤਾ ਤਾਂ। ਹਾਂ, ਉਹ ਫੇਰ ਸਮਝ ਜਾਂਦਾ ਤੂੰ, ਤੈਨੂੰ ਦੱਸਦੀਆਂ।
हाँ, तब फिर मैं बोरी में दस किलो फीड था एक ना, वो सारे दूध वाली को दे दिया।
ਹਾਂ ਹਾਂ, ਬਸ ਠੀਕ ਆ, ਦੁੱਧ ਵਾਲੀਆਂ ਨੂੰ ਪਾਤੀ।
दूध वाली सारे पूरे कर दिया।
ਬਸ ਠੀਕ ਆ ਠੀਕ ਆ। ਆਹ ਫੀਡ ਮੁੱਕ ਗਈ ਯਾਰ, ਫੀਡ ਲੈ ਕੇ ਆਉਂਦਾ ਮੈਂ ਜਾ ਕੇ। ਚੱਲ ਤੂੰ ਫਿਰ ਹੁਣ
देखते हैं कच्छा भी गिरे तो कच्छा भी पंचर के फट गया।
ਚੱਲ, ਕੋਈ ਨਾ, ਕੋਈ ਗੱਲ ਨੀ, ਗਾਲਾਂ ਨਾ ਕੱਢੇਗਾ। ਚੱਲ ਚੱਲ, ਮੈਂ ਲਿਆਉਂਦਾ ਫੀਡ ਜਾ ਕੇ, ਤੂੰ ਪਾ ਕੱਖ। ਚਲੋ ਜੀ, ਫਿਰ ਲਿਆਵਾਂ ਹੁਣ ਫੀਡ ਜਾ ਕੇ ਪਹਿਲਾਂ। ਇੱਧਰ ਖੜਾ ਹੋਣਾ ਮੋਟਰਸਾਈਕਲ ਆਪਣਾ, ਪਲਟੀਨੇ ਪਰ ਲਿਆਣੀ ਆਪਾਂ ਪਲਟੀਨੇ ਪਰ। ਉਹ ਖੜਾ ਪਲਟੀਨਾ, ਆ ਖੜਾ ਦੁੱਧ ਵਾਲਾ ਰਾਜਾ ਆਪਣਾ, ਆਹ ਖੜਾ ਜੀ ਪਲਟੀਨਾ। ਇਹਦੇ ਪਰ ਤਿੰਨ ਬੋਰੀਆਂ ਆ ਜਾਂਦੀਆਂ ਜੀ ਇੱਕ ਵਾਰ ਨੂੰ। ਇਹ ਖੇਤਾਂ ਨੂੰ ਇਹ ਚੱਲਦਾ ਵਿਚਾਰਾ ਭਗਤ ਵੈਸੇ ਤਾਂ। ਇੱਕ ਉਹ ਵੀ ਭਗਤ ਖੜਾ, ਇਹਦਾ ਵਿਚਾਰਾ ਖੜਾ ਹੀ ਆ, ਇੱਕ ਦਿਨ ਚਲਾਇਆ ਤਾਂ ਹੁਣ ਕਈ ਦਿਨਾਂ ਬਾਅਦ, ਜਾਤੇ ਬਾਅਦ ਫੇਰ ਖੜਾ ਹੀ ਖੜਾ। ਮਿੱਟੀ ਪਈ ਪਈ ਆ ਦੇਖੋ। ਇਹਨੂੰ ਧੁਆਣਾ ਧੁਆਣਾ ਕਿਸੇ ਦਿਨ ਇਹਦਾ ਕੰਮ ਜਿਹਾ ਕਰਾਉਂਦੇ ਆ। ਬੈਟਰੀ ਪਤਾ ਨਹੀਂ ਚਾਰਜ ਆ ਹੁਣ, ਬੈਟਰੀ ਵੀ ਗਈ। ਦੇਖਦੇ ਹਾਂ ਹੁਣ ਸਟਾਰਟ, ਨਹੀਂ ਤਾਂ ਇਨਵਰਟਰ ਕੇ ਲਾ ਕੇ ਕਰਨਾ ਪੈਣਾ। ਇਹ ਇਹਨਾਂ ਦਾ ਹੀ ਆਹੀ ਭੈੜੀ ਆਦਤ ਆ, ਜਿਹੜੇ ਪੁਰਾਣੇ ਬੁਲਟ ਆ, ਇਹ ਜਦ ਤੱਕ ਇੰਨੀ ਬੈਟਰੀ ਚਾਰਜ ਆ ਜਦ ਤੱਕ ਸਟਾਰਟ ਹੁੰਦੇ। ਜੇ ਬੈਟਰੀ ਸੌਂ ਗਈ, ਇਹ ਫਿਰ ਬੈਟਰੀ ਚਾਰਜ ਕਰਕੇ ਸਟਾਰਟ ਕਰਨੇ ਪੈਂਦੇ, ਨਹੀਂ ਤਾਂ ਗੱਡੀ 'ਤੇ ਤਾਰਾਂ ਲਾਉਣੀਆਂ ਪੈਣੀਆਂ ਇਹਦੀ ਬੈਟਰੀ ਨੂੰ ਹੁਣ, ਨਹੀਂ ਫਿਰ ਇਨਵਰਟਰ 'ਤੇ ਚਾਰਜ ਕਰਨੀ ਪੈਣੀ ਬੈਟਰੀ, ਫਿਰ ਸਟਾਰਟ ਹੋਣਾ ਇਹਨੇ। ਚਲੋ ਕੋਈ ਨਹੀਂ, ਲਿਆਈਏ ਜੀ ਹੁਣ ਫੀਡ।
ਲਓ ਜੀ, ਪਨੀਰੀ ਤਾਂ ਆਪਣੀ ਗਈ ਐਨ ਤੁਰ, ਤੇ ਸਗੋਂ ਜ਼ਿਆਦਾ ਹੀ ਹੋ ਗਈ। ਜਿਹੜੀ ਮੈਂ ਗੱਲ ਕਰਦਾ ਤਾ ਵੀ ਤੂਈਆਂ ਜ਼ਿਆਦਾ ਨਹੀਂ ਨਿਕਲਣੀਆਂ ਚਾਹੀਦੀਆਂ, ਜ਼ਿਆਦਾ ਹੀ ਨਿਕਲ ਆਈਆਂ ਥੋੜ੍ਹੀਆਂ ਜਿਹੀਆਂ, ਕਿਉਂਕਿ ਕੱਲ੍ਹ ਲੱਗੇ ਤੂੜੀ ਬਣਾਉਣ ਤੇ ਬੀਜਣ ਦਾ ਟਾਈਮ ਨਹੀਂ ਲੱਗਿਆ। ਕੱਲ੍ਹ ਸ਼ਾਮ ਨੂੰ ਬੀਜ ਹੋਣੀ ਤੀ ਇਹ, ਉੱਦਾਂ ਰਾਤ ਪੱਟ ਦਿੱਤੀ ਤੀ ਅਸੀਂ ਇਹ, ਜੇ ਨਾ ਪੱਟਦੇ ਫਿਰ ਜ਼ਿਆਦਾ ਗੁੱਛੇ ਬਣ ਜਾਣੇ। ਤੇ ਊਂ ਚਲੋ ਹੈ ਹਜੇ ਕੱਲਾ ਕੱਲਾ ਹੀ ਹੈ ਬੀਜ, ਥੋੜ੍ਹੀ ਜਿਹੀ ਧੁੱਪਾਂ ਲੱਗੇ ਤੇ ਐਨ ਬਣ ਜਾਣੀ ਗੱਲ ਇਹਦੀ, ਫਿਰ ਕੱਲਾ ਕੱਲਾ ਜਿਹਾ ਹੋ ਜਾਊਗਾ। ਤੇ ਬਾਕੀ ਹੁਣ ਇਹਨੂੰ ਅੱਜ ਬੀਜ ਦੇਣਾ ਜੀ। ਤਕਰੀਬਨ ਸਮਝ ਲਓ ਟਾਈਮ ਹੋ ਗਿਆ ਸਾਢੇ ਕੁ ਸੱਤ ਅੱਠ ਵਜੇ ਦਾ, ਤੇ ਇਹਨੂੰ ਫਿਰ ਆਪਾਂ ਨੇ ਹੁਣ ਦਸ ਕੁ ਵਾਦਿਆਂ ਨੂੰ ਬੀਜ ਦੇਣਾ ਹੈ ਨਾ। ਤੇ ਆਹ ਵਾਲਾ ਬੀਜ ਵੀ ਆਪਣਾ ਤੁਰ ਪਿਆ ਭਾਈ, ਇਹ ਜਿਹੜੀ ਲੇਟ ਭਿਉਂਈ ਤੀ ਇਹ ਵੀ ਤੁਰਿਆ ਬਾਈ ਆ। ਬਸ ਇਹ ਵੀ ਸ਼ਾਮ ਸ਼ੂਮ ਤੱਕ ਨਾ ਆਪਾਂ ਦੇਖਦੇ ਹਾਂ ਸ਼ਾਮ ਨੂੰ, ਇਹ ਉੱਪਰ ਤੇ ਘੱਟ ਲੱਗਦਾ, ਦੇਖੋ ਵਿੱਚ ਐਨ ਵਧੀਆ ਤੁਰਿਆ ਵਾ। ਤੇ ਸ਼ਾਮ ਸ਼ੂਮ ਨੂੰ ਦੇਖਦੇ, ਸ਼ਾਮ ਸ਼ੂਮ ਨੂੰ ਬੀਜ ਦੇਣਾ। ਇਹ ਵੈਸੇ ਤਾਂ ਇਹ ਤਾਂ ਵੈਸੇ ਕੱਲ੍ਹ ਤੱਕ ਵੀ ਬੀਜ ਹੋ ਸਕਦਾ, ਇਹਦੀ ਹਜੇ ਹੈਗੀ ਥੋੜ੍ਹੀ ਗੁੰਜਾਇਸ਼, ਕਿਉਂਕਿ ਇੰਨਾ ਜ਼ਿਆਦਾ ਜ਼ਿਆਦਾ ਨਹੀਂ ਇਹ ਤੁਰਿਆ ਵਾ, ਉਹ ਥੋੜ੍ਹਾ ਜਿਹਾ ਬੀਜ ਜ਼ਿਆਦਾ ਤੁਰ ਪਿਆ। ਇਹਦਾ ਕੋਈ ਕੋਈ ਦਾਣਾ ਹਜੇ ਵਿੱਚ ਤੁਰਿਆ ਵੀ ਨਹੀਂ ਹੈ। ਇਹ ਤਾਂ ਜੇ ਆਪਾਂ ਰੱਖ ਲਈਏ ਇਹਨੂੰ ਕੱਲ੍ਹ ਤੱਕ ਤਾਂ ਵੀ ਕੋਈ ਵਿਗਾੜ ਨਹੀਂ ਹੈ ਇਹਦਾ। ਗੁੱਛਾ ਨਹੀਂ ਬਣਨਾ ਚਾਹੀਦਾ ਜੀ ਬਸ, ਜਿੱਦਾਂ ਜ਼ਿਆਦਾ ਨਿਕਲ ਆਉਂਦੀਆਂ ਨਾ ਤੂਈਆਂ, ਜਿੱਦਾਂ ਉਹਦੀਆਂ ਨਿਕਲ ਆਈਆਂ ਦੂਜੇ ਦੀਆਂ, ਉਹ ਨਿਕਲ ਤਾਂ ਆਈਆਂ ਪਰ ਚਲੋ ਐਂ ਤਾਂ ਭਲਾ ਹਜੇ ਵੀ ਹੈ ਕੱਲਾ ਕੱਲਾ ਹੀ ਹੈ, ਜ਼ਿਆਦਾ ਨਹੀਂ ਹੋਈਆਂ। ਕਈ ਵਾਰ ਤਾਂ ਜ਼ਿਆਦਾ ਹੀ ਬਹੁਤੀਆਂ ਹੋ ਜਾਂਦੀਆਂ, ਕੁਛ ਨਹੀਂ ਕਹਿ ਸਕਦੇ, ਹੈ ਥੋੜ੍ਹੀਆਂ ਵਿੱਚ ਭਾਈ ਜ਼ਿਆਦਾ ਵੀ ਆ। ਚਲੋ ਹੁਣ ਤਾਂ ਹੋ ਗਿਆ ਜੋ ਹੋਣਾ ਤਾਂ, ਤੇ ਕੋਈ ਨਹੀਂ ਬੀਜਦੇ ਆ ਇਹਨੂੰ ਫਿਰ ਅੱਜ ਦਿਖਾਉਂਦੇ ਆ ਜੀ ਤੁਹਾਨੂੰ ਫਿਰ ਖੇਤ ਮਾ ਜਾ ਕੇ। ਲਓ ਜੀ, ਕੰਮ ਹੁਣ ਕਰਤਾ ਅਸੀਂ ਗੋਹੇ ਵਾਲਾ ਸ਼ੁਰੂ ਭਾਈ। ਕਈਆਂ ਨੂੰ ਇਹ ਚੰਗਾ ਲੱਗਦਾ ਹੋਣਾ, ਕਈਆਂ ਨੇ ਕਹਿਣਾ ਕਿਆ ਦਿਖਾਈ ਜਾਂਦਾ। ਜਿਹੜਿਆਂ ਦਾ ਬਾਈ ਕੰਮ ਆ, ਜਿਹੜੇ ਕਰਦੇ ਆ, ਇਹ ਤਾਂ ਉਹਨਾਂ ਨੂੰ ਪਤਾ ਵੀ ਇਹਦੀ ਕਿਆ ਵੈਲਿਊ ਆ ਹਨਾ। ਇਹ ਵੀ ਭਾਗ ਵਾਲੇ ਨੂੰ ਇਹ ਮਿਲਦਾ ਚੱਕਣਾ, ਉਹ ਵੀ ਅੱਜ ਦੇ ਟਾਈਮ 'ਚ ਹੈਂ। ਪੰਜ ਪੰਜ ਲੱਖ ਦੀ ਮੈਂਸ ਹੋਈ ਵੀ ਆ, ਗੋਹਾ ਵੀ ਕਿਸੇ ਦੇ ਘਰਾਂ ਹੀ ਆ ਹੁਣ ਅੱਜ ਦੇ ਟਾਈਮ 'ਚ। ਅੱਜ ਕੱਲ੍ਹ ਤਾਂ ਲੋਕ ਪਾਥੀਆਂ ਵੀ ਮੁੱਲ ਲਾਉਂਦੇ ਆ, ਠੀਕ ਨੀ? ਅੱਧੀ ਸਾਡੇ ਘਰਦਿਆਂ ਨੇ ਵਿੱਚ ਸਵਾਹ ਸਿੱਟੀ ਸੀ। ਤੇ ਚੁਆਈ ਚੂਈ ਦਾ ਦਿੱਤਾ ਜੀ ਨਵੇੜ ਕੰਮ ਆਪਾਂ। ਹੁਣ ਗੋਹੇ ਦੇ ਢੇਰ ਜਿਹੜੇ ਤੁਹਾਨੂੰ ਐਡੇ ਐਡੇ ਦਿਖਾਏ ਆ, ਉਹਨਾਂ ਉੱਪਰ ਵਾਢਾ ਧਰ ਲਿਆ ਆਪਾਂ, ਤੇ ਬਸ ਲੱਗੇ ਹੋਏ ਆ ਜੀ। ਹੁਣ ਲੱਗਣਾ ਇੱਕ ਘੰਟਾ ਘੱਟੋ ਘੱਟ, ਜੇ ਘੰਟਾ ਨਹੀਂ ਤਾਂ ਦੇਖੀ ਕਿਆ ਹੋ ਗਿਆ। ਮਿੱਟੂ ਲੱਗਿਆ ਵਾ ਆਪਣਾ ਰਸਤਾ ਬਣਾਉਣ,
ਛੋਟਾ ਜਿਹਾ ਇੱਕ ਦਿਨ ਉੱਥੇ ਨਾ ਕੰਚ ਦਾ ਟੁਕੜਾ ਪਿਆ ਤਾਂ ਉਹ ਕੰਚ ਦੇ ਟੁਕੜੇ ਤੇ ਡਰੀ ਜਾਂਦਾ, ਕਹਿੰਦਾ ਹੋਰ ਨਾ ਹੋਵਾ।
ਨਹੀਂ, ਗੱਲ ਵੀ ਠੀਕ ਆ, ਇਹਨੂੰ ਪਤਾ ਵੀ ਜੇ ਗੱਲ ਪਤਾ ਕਿਆ, ਕੰਮ ਖੜ ਜਾਂਦਾ ਬਾਈ ਯਾਰ, ਫਿਰ ਸਾਰਾ ਕੰਮ ਖਰਾਬ ਹੋ ਜਾਂਦਾ ਜੇ ਇੱਕ ਬੰਦਾ ਵੀ ਬੈਠ ਜਾਵੇ, ਹਨਾ।
ਹਾਂ, ਉਹ ਤਾਂ ਵੀ ਕੰਮ ਖੜ ਜਾਂਦਾ ਯਾਰ ਸਾਰੇ ਹੀ।
ਹੁਣ ਬਾਈ ਦੇ ਉਂਗਲੀ 'ਤੇ ਸੱਟ ਵੱਜ ਗਈ ਸੀ, ਮੈਂ ਕੱਲ ਵੀ ਦੱਸਿਆ ਵਲੌਗ 'ਚ, ਉਹਦੇ ਕਰਕੇ।
ਹੂੰ,
ਨਹੀਂ ਹੁਣ ਨੂੰ ਤਾਂ ਆਹ ਕੰਮ ਅਸੀਂ ਕੱਦਾਂ ਨਿਬੇੜ ਦੇਣਾ ਵਾ ਜੇ ਚੁਆਈ ਵਾਲੇ ਤਿੰਨ ਬੰਦੇ ਹੁੰਦੇ। ਚੁਆਈ ਵਾਲੇ ਅਸੀਂ ਦੋਹਾਂ ਨੇ ਕਰਿਆ ਸਿਸਟਮ, ਦੋਹਾਂ ਨੇ ਕਾਹਨੂੰ, ਬਿੱਟੂ ਨੇ ਤਾਂ ਦੋ ਕੇ ਚਵਾਈਆਂ ਜਦ ਤੱਕ ਤਾਂ ਮੈਂ ਚੋਤੀਆਂ ਦੀਆਂ, ਬਿੱਟੂ ਕੱਖ ਪਾਉਂਦਾ ਤਾ, ਬਾਈ ਨੇ ਆ ਕੇ ਚੱਲ ਮਸ਼ੀਨ ਲਾ ਲਈ ਗਾਇਆਂ ਨੂੰ, ਮੈਂ ਮੈਸਾਂ ਦੀ ਚਵਾਈ ਕਰ ਲਈ। ਹੁਣ ਜੁਟ ਗਏ ਕੰਮ ਪਰ, ਜਿਹੜਾ ਮੇਨ ਕੰਮ ਆ, ਠੀਕ ਹੈ ਨਾ। ਉਹ ਭਾਈ ਮਿਹਨਤ ਆ, ਮਿਹਨਤ ਕਰੀ ਜਾਓ, ਰੱਬ ਪੂਰਾ ਸਾਥ ਦਿੰਦਾ ਮਿਹਨਤ ਵਾਲੇ ਬੰਦੇ ਦਾ, ਹਨਾ। ਮਿਹਨਤ ਕੈਰੀ ਔਨ ਰੱਖਣੀ ਚਾਹੀਦੀ। ਤੇ ਆਪਾਂ ਭਾਈ ਸ਼ੁਰੂ ਤੇ ਰੱਖੀ ਵੀ ਆ ਮਿਹਨਤ ਕੈਰੀ ਔਨ, ਤੇ ਬਾਈ ਸਾਥ ਵੀ ਬਹੁਤ ਦਿੰਦਾ ਰੱਬ, ਐਸੀ ਗੱਲ ਨਹੀਂ। ਮਾਲਕ ਨੇ ਘਾਟਾ ਵੀ ਕਾਫੀ ਦਾ ਨਹੀਂ ਛੱਡਿਆ, ਠੀਕ ਹੈ। ਤੇ ਉਹ ਸਾਡਾ ਲੱਡੂ ਆ ਗਿਆ ਭਾਈ, ਆ ਜਾ ਆ ਜਾ ਆ ਜਾ, ਉਹ ਚੀਜੀ ਦਵਾਂ, ਭੱਜ ਗਈ ਅੰਦਰ ਨੂੰ। ਤੇ ਹਾਂ ਬਿੱਟੂ, ਗਿਣਦਾ ਟੋਕਰੀਆਂ
हाँ जी, आहो गिनती करता है मैं, अभी तो चार गया है।
ਕਿੰਨੀਆਂ ਹੋ ਗਈਆਂ? ਚਾਰ ਗਿਣੀ ਜਾਈ, ਇੱਕ ਢੇਰੀ 'ਚ ਪੰਜ ਛੇ ਹੋ ਜਾਣੀਆਂ, ਦੇਖ ਲਾ ਕਿੰਨੀਆਂ ਢੇਰੀਆਂ ਅੱਜ ਜਾਊਗੀਆਂ, ਘੱਟੋ ਘੱਟ ਵੀ ਜੇ ਜ਼ਿਆਦਾ ਨਹੀਂ ਚਾਲੀ ਪੰਜਾਹ ਟੋਕਰੀਆਂ
ਵੱਧ ਹੋ ਜਾਂਦੇ ਆ।
ਵੱਧੇ ਹੋ ਜਾਣੀਆਂ ਮੈਨੂੰ ਲੱਗਦਾ।
ਕੱਲ ਮੈਨੂੰ ਲੱਗਦਾ ਫਿਰ ਤੁਸੀਂ ਚੱਕਿਆ ਨਹੀਂ ਹੈ।
ਕੱਲ ਫੌੜਾ ਟੁੱਟ ਗਿਆ ਬਾਈ ਯਾਰ, ਮੈਂ ਫੌੜਾ ਲੈ ਕੇ ਗਿਆ ਤਾਂ ਰਾਤ, ਜੰਨੇ ਨੂੰ ਦੁਕਾਨਾਂ ਬੰਦ ਹੋ ਗਈਆਂ, ਢੇਰ ਲਾ ਕੇ ਗੋਹੇ।
ਅੱਛਾ।
ਫਿਰ ਸਵੇਰੇ ਹੁੰਦੀ ਕਾਹਲੀ, ਸਵੇਰੇ ਗੋਹਾ ਲੈ ਕੇ ਗੋਹਾ ਲੈ ਕੇ ਗਏ ਤਾਂ ਸਵੇਰੇ ਦੁੱਧ ਲੈ ਕੇ ਜਾਣਾ ਹੁੰਦਾ ਸਾਝਰੇ, ਕਿਉਂਕਿ ਆਏ ਆ ਵੀ ਇੱਕ ਤਾਂ ਫਿਰ ਧੁੱਪ ਹੋ ਜਾਂਦੀ ਹੁਣ ਗਰਮੀ ਕਰਕੇ ਦੁੱਧ ਖਰਾਬ ਹੋਣ ਦਾ ਡਰ ਆ, ਇੱਕ
ਹੂੰ, ਇੱਕ ਇੱਕ ਬੋਰੀਆਂ ਬੰਨੀਆਂ ਯਾਰ ਕੱਲ੍ਹ ਨੂੰ ਡਰਮਾਂ ਪਾ ਹਨਾ, ਧੁੱਪਾਂ ਬਹੁਤ ਲੱਗ ਗਈਆਂ ਹੁਣ।
ਬੋਰੀਆਂ ਬੰਨੀਆਂ ਕਾਹਦੂ ਯਾਰ। ਅੱਜ ਹੁਣ ਲਾਸਟ ਵਾਲੀ ਲਾਸਟ ਵਾਲੀ ਬਾਹਨ ਜਾਂ ਮੈਂ ਪਾਈ, ਬਸ ਉਹ ਮੈਨੂੰ ਰਿਸਕ ਜਿਹਾ ਹੀ ਰਿਹਾ ਉਹਦਾ ਵੀ ਫੋਨ ਆਊਗਾ ਮੈਨੂੰ ਜਿੱਥੇ ਤੱਕ ਲੱਗਦਾ ਤਾਂ ਵੀ ਖਰਾਬ ਹੋ ਜਾਣਾ, ਕਿਉਂਕਿ ਸਮੈਲ ਆਉਣ ਲੱਗ ਜਾਂਦੀ ਨਾ ਦੁੱਧ ਤੇ, ਧੁੱਪਾਂ ਬਹੁਤ ਹੋਣ ਲੱਗ ਗਈ ਤਾਂ ਕਰ।
ਹੂੰ, ਧੁੱਪਾਂ ਬਹੁਤ ਲੱਗ ਗਈ ਹੁਣ ਗਰਮੀ। ਚਲ ਜ਼ਿਆਦਾ ਨਹੀਂ ਤਾਂ ਤਾਜ਼ੇ ਦੁੱਧ ਵਾਲੇ ਨੂੰ ਬੰਨ ਲੈਂਦੇ ਆ, ਜਿਹੜਾ ਡੀਪ ਫਰਿੱਜ 'ਚ ਹੁੰਦਾ, ਚਲੋ ਉਹ ਚੱਲ ਵੀ ਜਾਂਦਾ ਮਾੜਾ ਮੋਟਾ।
ਹਾਂ, ਉਹ ਠੰਡੇ ਕਰਕੇ ਟਾਈਮ ਕੱਟ ਜਾਂਦਾ।
ਹਾਂ।
ਜਿਹੜਾ ਤਾਜ਼ਾ ਦੁੱਧ ਆ ਨਾ, ਉਹ ਤਾਂ ਪਹਿਲਾਂ ਹੀ ਗਰਮ ਹੁੰਦਾ, ਉੱਪਰ ਤੇ ਗਰਮੀ ਬਹੁਤ ਆ, ਤਾਂ ਕਰਕੇ ਵੀ ਲਾਸਟ ਵਾਲੀ ਬਾਂਹ ਦਾ ਉਦਾਂ ਮੈਨੂੰ ਲੱਗਦਾ ਦਾ ਵੀ ਅਲਾਂਭਾ ਆਊਗਾ, ਪਰ ਆਇਆ ਨਹੀਂ, ਬਚਾਅ ਹੋ ਗਿਆ।
ਹੂੰ ਹੂੰ ਹੂੰ।
ਤੇ
ਬੋਰੀਆਂ ਉਤਰਦੀਆਂ ਹੀ ਕਰਾਂਗੇ ਹਨਾ।
ਉਤਰਦੀਆਂ ਕਰ ਲੈਣੀਆਂ ਕਿਉਂਕਿ ਡਰਮ ਧੋ ਹੋ ਜਾਂਦਾ ਫਿਰ।
ਉਤਰਦੀਆਂ ਡਰਮ ਤੋਂ ਹੋ ਜਾਂਦਾ, ਜਿਹੜੀਆਂ ਹੁਣ ਪੱਕੀਆਂ ਨਾਲ ਸਿਉਂ ਦਿੰਦੇ ਆ, ਉਹਦੇ ਕੋਈ ਗੱਲ ਨਹੀਂ ਬਣਦੀ ਐ।
वो पक्के रहूंगा मैं
ਕਿਆ ਕਰੀ ਜਾਂਦਾ ਤੂੰ, ਕਦੇ ਰੁਕ ਜਾਂਦਾ ਟੋਕਰੀਆਂ ਦੀ।
मैं गिनती करता था उठे। आहो
ਇਹ ਟੋਕਰੀ ਦਾ ਹਿਸਾਬ ਕਰਿਆ ਵਾ ਅੱਜ।
ਇਹ ਕਹਿੰਦਾ ਮੈਂ ਗਿਣਤੀ ਕਰਨੀ ਅੱਜ ਵੀ ਕਿੰਨੀਆਂ ਟੋਕਰੀਆਂ ਹੋ ਗਈਆਂ ਅੱਜ। ਮੈਂ ਕਿਹਾ ਗਿਣੀ ਚੱਲ ਭਾਈ, ਹੈਂ। ਤੇ ਚਲੋ ਭਾਈ, ਸਾਡਾ ਤਾਂ ਇਹ ਸਿਸਟਮ ਚੱਲੀ ਹੋ ਜਾਣਾ ਜੀ। ਤੇ ਪਨੀਰੀ ਅੱਜ ਅਸੀਂ ਵੈਸੇ ਬੀਜ ਲਈ ਸਵੇਰੇ, ਜਿਹੜੀ ਮੈਂ ਤੁਹਾਨੂੰ ਹੁਣ ਵੀਡੀਓ 'ਚ ਤੁਸੀਂ ਦੇਖੇ ਲਿਆ, ਜਿਹੜੀ ਪਨੀਰੀ ਵਾਲਾ ਸ਼ਾਟ ਪਾਇਆ ਤਾ। ਤੇ ਭਾਈ ਪਨੀਰੀ ਖੇਤਾਂ ਵਿੱਚ ਮੇਰਾ ਗੇੜਾ ਵੱਜਿਆ ਨਹੀਂ ਜੀ ਅੱਜ, ਬਾਈਓ ਬੀਜ ਕੇ ਆਇਆ ਖੇਤਾਂ 'ਚ। ਮੈਂ ਤੁਹਾਨੂੰ ਕੱਲ੍ਹ ਨੂੰ ਗੇੜਾ ਮਰਾਊਂਗਾ ਪਨੀਰੀ ਨੂੰ। ਅੱਜ ਤਾਂ ਫੇਰ ਡੰਗਰਾਂ ਵਾਲਾ ਹੀ ਸਿਸਟਮ ਸਾਡਾ ਜ਼ਿਆਦਾ ਤਾਂ ਤਾਂ ਕਰਕੇ ਖੇਤ ਵੱਲ ਨੂੰ ਜਾ ਨਹੀਂ ਹੋਇਆ। ਖੇਤਾਂ 'ਚ ਤੁਹਾਨੂੰ ਕੱਲ੍ਹ ਨੂੰ ਗੇੜਾ ਮਰਾਉਂਗੇ ਜੀ। ਸਾਡਾ ਤਾਂ ਬਾਕੀ ਚੱਲੀ ਜਾਣਾ ਸਿਸਟਮ, ਹੁਣ ਘੰਟਾ ਆਹੀ ਕੁਛ ਰਹਿਣਾ। ਗਰਮੀ ਬਹੁਤ ਜ਼ਿਆਦਾ ਹੈ, ਤੇ ਬਾਅਦ ਪਾਣੀ ਪਿਲਾਉਣਾ ਮੈਂ ਸਾਨੂੰ। ਚਲੋ ਸੱਤ ਹੋ ਗਈਆਂ ਜੀ।
सात हो गया।
ਇਹ ਬਿੱਟੂ ਮੇਰੇ ਖਿਆਲ ਨਾਲ ਪੰਜਾਹ ਪਚਵੰਜਾ ਹੋ ਜਾਣੀਆਂ ਜੇ ਟੋਕਰੀਆਂ ਗਿਣ ਕੇ ਵੀਡੀਓ ਬਣਾਈ ਨਾ, ਵੀਡੀਓ ਹੋ ਜਾਣੀ ਆਪਣੀ ਘੰਟੇ ਦੀ। ਚਲੋ ਕੋਈ ਨਾ ਜੀ, ਤੁਹਾਨੂੰ ਕੱਲ ਦੇ ਬਲੌਗ 'ਚ ਦੱਸਾਂਗੇ ਵੀ ਕਿੰਨੀਆਂ ਟੋਕਰੀਆਂ ਹੋ ਗਈਆਂ। ਮਿਲਦੇ ਆ ਜੀ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।